ਹਾਂਜੀ, ਜਿਸ ਤਰ੍ਹਾਂ ਕਿ ਨਗਰ ਕੌਂਸਲ ਵੱਲੋਂ ਤਿੰਨ ਕਰੋੜ ਅਠਾਈ ਲੱਖ ਰੁਪਏ ਦਾ ਇੱਕ ਟੈਂਡਰ ਪਾਇਆ ਗਿਆ, ਜਿਸ ਕਰਕੇ ਜੋ ਪਿੰਡ ਅੜੈਚਾਂ ਦੇ ਨਜ਼ਦੀਕ ਸੀਵਰੇਜ ਟਰੀਟਮੈਂਟ ਪਲਾਂਟ ਆ, ਉਸ ਤੋਂ ਪਾਈਪਾਂ ਪਾ ਪਾਈਆਂ ਜਾ ਰਹੀਆਂ ਨੇ। ਇਹ ਪਾਈਪਾਂ ਅੱਗੇ ਜਾ ਕੇ ਸਰਹੰਦ ਨਹਿਰ ਨਹਿਰ ਦੇ ਨਾਲ ਜੋ ਡਰੇਨ ਬਣੀ ਹੋਈ ਆ, ਬਰਸਾਤੀ ਡਰੇਨ ਬਣੀ ਹੋਈ ਆ, ਉਸ ਵਿੱਚ ਪਾਈਆਂ ਜਾਣੀਆਂ ਨੇ। ਪਾਈਪਾਂ ਪਾਈਆਂ ਜਾ ਚੁੱਕੀਆਂ ਨੇ, ਪਾਈਆਂ ਜਾ ਰਹੀਆਂ ਨੇ, ਕਾਫੀ ਏਰੀਏ 'ਚ ਪਾਈਆਂ ਜਾ ਚੁੱਕੀਆਂ ਨੇ, ਦੇਖ ਸਕਦੇ ਹੋ। ਪਰੰਤੂ ਪਾਈਪਾਂ ਪਾਉਣ ਤੋਂ ਬਾਅਦ ਜੋ ਇਹ ਰੋਡ ਦੀ ਹਾਲਤ ਬਹੁਤ ਖਸਤਾ ਹੋ ਗਈ ਆ। ਦੇਖ ਸਕਦੇ ਹੋ ਕਿ ਇੱਥੇ ਜੋ ਵਹੀਕਲ ਨੇ ਲੋਕਾਂ ਦਾ ਕਾਫੀ ਲਾਂਘਾ, ਜਿਸ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਵੱਡੇ ਵੱਡੇ ਜੋ ਪੱਥਰ ਨੇ ਇਸ ਰੋਡ ਉੱਪਰ ਇਸ ਤਰ੍ਹਾਂ ਹੀ ਖਿੱਲੇ ਹੋਏ ਨੇ। ਲੋਕਾਂ ਦੀ ਮੰਗ ਹੈ ਕਿ ਇਹ ਪਾਈਪਾਂ ਅਗਰ ਸ਼ਹਿਰ ਦੀ ਬਿਹਤਰੀ ਵਾਸਤੇ ਪਾਈਆਂ ਜਾ ਰਹੀਆਂ ਨੇ, ਸ਼ਹਿਰ ਦੇ ਸੀਵਰੇਜ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ ਪਾਈਆਂ ਜਾ ਰਹੀਆਂ ਨੇ, ਤੇ ਇਹਨਾਂ ਪਾਈਪਾਂ ਦੇ ਡਰੇਨ ਵਿੱਚ ਪਾਉਣ ਨਾਲ ਕਿੰਨਾ ਫਾਇਦਾ ਹੁੰਦਾ, ਇਹਦਾ ਬਾਅਦ ਵਿੱਚ ਹੀ ਪਤਾ ਚੱਲੇਗਾ। ਪਰੰਤੂ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਰੋਡ ਬਿਲਕੁਲ ਬਲੌਕ ਹੋ ਚੁੱਕਿਆ। ਕੱਲ੍ਹ ਇੱਥੋਂ ਦੇਖ ਸਕਦੇ ਹੋ ਕਿ ਇੱਥੋਂ ਪਟਾਈ ਦੌਰਾਨ ਇੱਕ ਪਾਈਪ ਟੁੱਟ ਗਈ ਸੀ। ਪਤਾ ਨਹੀਂ ਸੀਵਰੇਜ ਦੀ ਪਾਈਪ ਸੀ ਜਾਂ ਦੂਸਰੀ ਪਾਈਪ ਸੀ, ਵਾਟਰ ਸਪਲਾਈ ਵਾਲੀ ਪਾਈਪ ਸੀ, ਤੇ ਇੱਥੇ ਕਾਫੀ ਪਾਣੀ ਭਰ ਗਿਆ ਸੀ। ਉਸ ਪਾਣੀ ਨੂੰ ਕੱਢਣ ਵਾਸਤੇ ਜੋ ਇੱਥੇ ਕੰਮ ਕਰ ਰਹੇ ਅਧਿਕਾਰੀ ਸੀ, ਜੋ ਇੰਜੀਨੀਅਰ ਸੀ, ਉਹਨਾਂ ਨੇ ਇਹ ਸੀਵਰੇਜ ਦਾ ਢੱਕਣ ਤੋੜਿਆ, ਇਸ ਵਿੱਚ ਪਾਣੀ ਪਾਇਆ। ਦੁੱਖ ਦੀ ਗੱਲ ਹੈ ਕਿ ਪਾਣੀ ਇੱਥੋਂ ਕੱਢਿਆ ਗਿਆ, ਪਰੰਤੂ ਇਹ ਢੱਕਣ ਇਸੇ ਤਰ੍ਹਾਂ ਹੀ ਖੁੱਲ੍ਹਾ ਛੱਡ ਦਿੱਤਾ, ਤੋੜਿਆ ਹੋਇਆ। ਇਸ ਵਿੱਚ ਆਸਾਨੀ ਨਾਲ ਕਿਸੇ ਵੀ ਵਿਅਕਤੀ ਦਾ ਜੋ ਪੈਰ ਆ, ਪੈਰ ਫਸ ਸਕਦਾ, ਸੱਟ ਲੱਗ ਸਕਦੀ ਆ। ਦੇਖ ਸਕਦੇ ਹੋ ਕਿ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦੀ ਮੰਗ ਹੈ ਕਿ ਅਗਰ ਇਹ ਪਾਈਪਾਂ ਪਾਈਆਂ ਗਈਆਂ ਨੇ ਤਾਂ ਇਸ ਦੇ ਪਿੱਛੋਂ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਨਾਲ ਦੀ ਨਾਲ ਇੱਥੇ ਪਿੱਛੇ ਆਪਦੇ ਅਧਿਕਾਰੀਆਂ ਨੂੰ, ਆਪਣੇ ਕਾਮਿਆਂ ਨੂੰ ਲਗਾ ਕੇ ਇਸ ਰੋਡ ਦੀ ਸਫਾਈ ਕਰਵਾਉਂਦੇ ਰਹਿਣ, ਤਾਂ ਕਿ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਲੋਕ ਜੋ ਇੱਥੇ ਕਾਫੀ ਕਾਰੋਬਾਰ ਨੇ, ਦੇਖ ਸਕਦੇ ਹੋ ਲੋਕਾਂ ਦੇ ਕਈ ਢਾਬੇ ਨੇ ਇੱਥੇ, ਕਾਰੋਬਾਰ ਨੇ ਲੋਕਾਂ ਦੇ, ਇੱਥੇ ਹਸਪੀਟਲ ਹੈ ਰੋਡ ਦੇ ਉੱਪਰ, ਕਈ ਇੱਥੇ ਇੰਸਟੀਚਿਊਟ ਨੇ, ਬੱਚੇ ਇੱਥੋਂ ਆਉਂਦੇ ਜਾਂਦੇ ਨੇ, ਪੇਸ਼ੈਂਟ ਲੰਘਦੇ ਨੇ, ਜਿਸ ਕਰਕੇ ਉਹਨਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸੱਟ ਫੇਟ ਲੱਗ ਸਕਦੀ ਹੈ। ਲੋਕਾਂ ਦੀ ਮੰਗ ਹੈ ਕਿ ਇਸ ਇਸ ਜੋ ਰੋਡ ਦੀ ਜੋ ਸਫਾਈ ਕਰਾਈ ਜਾਵੇ, ਇਸ ਨੂੰ ਸਾਫ਼ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ, ਐਕਸੀਡੈਂਟ ਤੋਂ ਬਚਾਅ ਹੋ ਸਕੇ। ਦੇਖ ਸਕਦੇ ਹੋ ਕਿ ਗਟਰ ਦਾ ਢੱਕਣ ਇਸੇ ਤਰ੍ਹਾਂ ਖੁੱਲ੍ਹਾ, ਇਸੇ ਤਰ੍ਹਾਂ ਪਾਣੀ ਖੜ੍ਹਾ, ਸਾਹਮਣੇ ਢਾਬਾ ਹੈ, ਦੇਖ ਸਕਦੇ ਹੋ ਲੋਕ ਇੱਥੇ ਖਾਂਦੇ ਨੇ। ਇੱਥੋਂ ਗੰਦਗੀ ਉੱਡ ਕੇ ਜਿੱਥੋਂ ਤੋਂ ਵਹੀਕਲ ਲੰਘਦੇ ਨੇ, ਖਾਣ ਦੀਆਂ ਵਸਤਾਂ ਉੱਪਰ ਪੈਂਦੀ ਹੈ, ਲੋਕ ਪਰੇਸ਼ਾਨ ਨੇ। ਆਓ ਕਰਦੇ ਹਾਂ ਲੋਕਲ ਵਾਸੀਆਂ ਦੇ ਨਾਲ ਇਸ ਮੁੱਦੇ ਦੇ ਉੱਪਰ ਗੱਲਬਾਤ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ये जी भाजी, ये देखो जी, ये गार्डर देखो कि पानी है, कोई गरीब बंदा, मजदूर आदमी डिग जाए, की करेगा? इससे कोई गौर नहीं हो रही है, इस सरकार से गौर नहीं हो रही है, की हो रहा भाई? हाँ।
ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਇੱਥੇ ਪਾਈਪਾਂ
देखो जी, इधर जो कौंसलर है उन- उन्हें देखना चाहिए, एम एल ए साहब को देखना चाहिए।
ਪਾਈਪਾਂ ਪਾਤੀਆਂ, ਉਹਦੀ ਬਾਅਦ 'ਚ ਸਫਾਈ ਵੀ ਰੱਖਿਆ ਨਾ।
हाँ, देखो कितना गंद हो रहा, देखो कोई ना कोई गाड़ी ना मोटर ना पैदल, की हो रहा देखो।
ਕੀ- ਕੀ ਕੰਮ ਕਰਦੇ ਹੋ ਜੀ ਤੁਸੀਂ?
अजी ऑटो चलाते जी।
ਅੱਛਾ, ਇਹ ਰੋਡ ਤੋਂ ਲੰਘਦੇ ਹੋ ਤੁਸੀਂ ਹਰ ਰੋਜ਼?
हाँ, नहीं लंग- ਲੰਘਦੇ थे कभी कभी, आज देखा तो मुड़ के आ गया वापस। मैं कहा ये तो तो है। कभी कभी परोठा खाना आते थे।
ਅੱਛਾ।
हाँ जी।
ਇੱਥੋਂ ਲੱਗਦਾ ਵੀ ਇੱਥੋਂ ਮਤਲਬ ਕੋਈ ਅ, ਸਕੂਟਰ, ਮੋਟਰਸਾਈਕਲ ਜਾਂ
ये देखो, ये जाने वाली चीज़ है, स्कूटर मोटरसाइकिल कोई जानता कोई? देखो ठीक।
ਕੀ ਮੰਗ ਕਰਦੇ ਹੋ ਜੀ ਨਗਰ ਕੌਂਸਲ ਤੋਂ?
है जी, हम तो ये कह- कहते हैं इसे बना दो, है नहीं प्रार्थना करके कहते हैं ब- बड़े लोग हैं, बना दो, गरीब बंदे चले गए, फिर फिर वोट पा लेंगे उन्हीं को।
ਲੱਗਦਾ ਵੀ ਨਗਰ ਕੌਂਸਲ ਆ ਜਾਂ ਪੰਜਾਬ ਸਰਕਾਰ ਆ, ਜੋ ਮੁੱਢਲੀਆਂ ਸਹੂਲਤਾਂ ਨੇ ਉਹ ਲੋਕਾਂ ਨੂੰ ਦੇ- ਨਹੀਂ ਦੇ ਪਾ ਰਹੀ?
उन्होंने आ- आपको भी दिखाई दे रहा है जी, की दिखाया वो तो एक लालच दे दिया था, बत्ती फ्री, बत्ती फ्री, की होया देखो जी, दिल्ली में देखो की होया इनका, इधर भी इधर यहाँ भी ऐसा हो जाना बस, आने वाली सरकार में ये भी इतने हो जाना जी बस, हाँ।
ਹਾਂਜੀ, ਸੋ ਲੋਕਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਾਰ ਹੋਈ ਹੈ, ਨਮੋਸ਼ੀਜਨਕ ਹਾਰ ਹੋਈ ਹੈ, ਅਗਰ ਪੰਜਾਬ ਸਰਕਾਰ ਇਸ ਜੋ ਮੁੱਢਲੀਆਂ ਸਹੂਲਤਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਜੋ ਦਿੱਲੀ ਵਾਲਾ ਵਰਤਾਰਾ ਪੰਜਾਬ ਵਿੱਚ ਵੀ ਵਾਪਰ ਸਕਦਾ। ਦੇਖ ਸਕਦੇ ਹੋ ਕਿ ਸੜਕ ਦੀ ਕੀ ਖਸਤਾ ਹਾਲਤ ਹੈ।